ਚੱਲ ਮੈਂ ਆਪਣੇ ਗਿਣਤੀ ਦੇ ਹੁਣ ਰਹਿ ਗਏ ਜੇ ਪੰਪ ਸਾਰੇ ਆਪਣੇ ਚਾ ਤਿੰਨ ਤਿੰਨ ਰਹਿ ਗਏ ਜੇ, ਤੇ ਹੁਣ ਮੈਂ ਆਪਣੇ ਛੁੱਟੀਆਂ।
ਤੈਨੂੰ ਰੁਪਈਆ ਦੇਣਾ ਵਾ ਪੰਜ ਸੌ ਦਿਹਾੜੀ, ਪੰਜ ਸੌ ਦਾ ਨੋਟ ਤੈਨੂੰ ਤੇ ਕੰਮ ਠੋਕਦਾ, ਛੇ ਪੰਪ ਲਾਉਣੇ ਆ।
ਕਿਹਨੂੰ? ਆ ਯਾਰ ਵੇਖ ਲੋ ਆ ਆ ਕੀ ਬਣਦਿਆ ਮੇਰੇ ਪ- ਪੰਪ। ਮੈਂ ਕੀ ਆ ਝੱਗਾ ਮੈਨੂੰ ਆਪਣੇ ਵਾਲਾ ਪਵਾ ਲਿਆ ਤੇ
ਝੱਗਾ ਤਾਈਓ ਤਾਂ ਤੈਨੂੰ ਪਾਇਆ।
ਕਿ ਮ- ਯਾਰ ਮੇਰੀ ਗੱਲ ਸੁਣ, ਕੋਈ ਤਰਸ ਤੁਰਸ ਆਉਂਦਾ ਤੈਨੂੰ ਕਿ ਨਹੀਂ?
ਤਰਸ ਤੁਰਸ ਦਾ ਜਮਾਨੇ ਗਏ ਆ।
ਅ- ਮੇਰੀ ਗੱਲ, ਅੱਜ ਵਿਸ਼ਵਕਰਮਾ ਵਾ, ਸਾਰਿਆਂ ਨੇ ਛੁੱਟੀ ਕੀਤੀ, ਮੈਨੂੰ ਕਰਾ ਦੇ, ਮੈਨੂੰ ਕਿਤੇ ਅਗਰਬੱਤੀ ਕਰ ਦੇ।
ਉਹ ਬਾਬਾ ਕਹਿੰਦਾ, ਉਹ ਬਾਬਾ ਕਹਿੰਦਾ ਵਾ ਬਗਰ ਅਗਰਬੱਤੀ ਸ਼ਾਮ ਸਵੇਰੇ ਸ਼ਾਮ ਨੂੰ ਫੇਰ ਕਰ ਲਈ ਜਾ ਕੇ।
ਹਾਂ, ਮੈਂ ਅਗਰਬੱਤੀ ਮੈਨੂੰ ਲਾ ਦੇ, ਮੈਨੂੰ ਕਿਤੇ ਮੈਨੂੰ ਇਹੋ ਹੀ ਕਹਿ ਦੇ ਵੀ ਨਾ ਤੂੰ ਜਾ ਘਰੇ ਜਾ, ਨਹਾ ਕੇ ਬਹਿ ਜਾ ਜਾ ਕੇ।
ਹੂੰ, ਅੱਛਾ ਅੱਛਾ।
ਮੈਂ ਕਿਉਂ ਮੇਰਾ ਅੰਤ ਲੈਣ ਦੇ ਤੂੰ?
ਆ ਇੱਕ ਵੱਜ ਗਿਆ, ਸਵੇਰ ਦਾ ਘਰੇ ਹੀ ਰਿਹਾ।
ਹਾਂ, ਤੇ ਵੀ ਕੀ ਕਰਾਂ ਹੁਣ ਫਿਰ?
ਦਿਹਾੜੀ ਤੈਨੂੰ ਅੱਧੀ ਮਿਲਣੀ ਆ।
ਮੈਂ ਅੱਧੀ ਦਿਹਾੜੀ ਨਹੀਂ, ਮੈਨੂੰ ਕੱਲ ਕੱਲ ਕੋਈ ਪ- ਪਟ- ਪ- ਦਿੱਤਾ ਪਟਾਕੇ ਨਹੀਂ ਪੈਸਾ, ਇੱਕ ਦੁੱਕੀ ਨਹੀਂ ਦਿੱਤੀ ਦੀ।
ਕਿਆ ਕਿਆ ਚਾਰ ਹਜ਼ਾਰ ਦੇ ਪਟਾਕੇ ਚਲਾ ਦੇ, ਹੋਰ ਤੈਨੂੰ ਮੈਂ ਉੱਥੇ ਦੁਕਾਨ ਤੇ ਨਾ ਬਾਹਰ ਜਾ ਕੇ ਬਹਿ ਜਾਂਦਾ।
ਕੀ ਚ- ਚਾਰਜ ਉਹ ਮੈਂ ਆਪਣੇ ਸਿਰ ਤੇ ਚਲਾਇਆ ਤੁਹਾਡੇ ਤੇ।
ਤੇਰਾ ਤੇਰਾ ਸਿਰ ਜ਼ਿਆਦਾ ਵੱਡਾ।
ਆ, ਮੈਂ ਤੇ ਤੁਸੀਂ ਥੋੜਾ ਕੋਈ ਦਿੱਤਾ।
ਤੂੰ ਨਾ ਇਹ ਜੇ- ਜੇ ਪੈਸੇ ਲੈਣੇ ਰੁਪਈਆ ਢਾਈ ਸੌ ਸ਼ਾਮ ਤੱਕ ਮਿਲਣਾ ਤੇ ਪੰਪ ਛੇ ਲਾਏਗਾ ਤੇ ਫੇਰ ਪੈਸੇ ਮਿਲਣੇ ਆ।
ਅੱਛਾ। ਪੰਪ ਲੱਗਣੇ ਜੇ ਤਿੰਨ,
ਤਿੰਨ ਲੱਗਣੇ ਤੇ ਰੁਪਈਆ ਵੀ ਸਵਾ ਸੌ ਮਿਲੂਗਾ।
ਤੁਸੀਂ ਨਾ ਦੇ, ਤੁਸੀਂ ਮੈਨੂੰ ਚਾਹੀਦੇ ਨਹੀਂ ਕੋਈ ਪੰਪ, ਰੱਖ ਲਓ।
ਤੇ ਪੰਪ ਰੱਖ ਕੇ ਤੇ ਕ- ਡੰਡੀ ਪਾਓ ਘਰ।
ਆ ਸਿੱਧੀ ਗੱਲ, ਮੈਂ ਮੈਂ ਨਹੀਂ ਕਿ ਕੋਈ ਪੈਸਾ ਲੈਣਾ ਤੇ ਮੈਨੂੰ ਜੇ ਮੇਰੇ ਜ਼ਬਰਦਸਤੀ ਨਹੀਂ ਮੇਰੇ ਤੇ ਮੇਰੇ ਤੇ ਕਰੋ। ਮੈਂ ਮੈਂ ਮਨੁੱਖੀ ਅਧਿਕਾਰ ਵਾਲਿਆਂ ਨੂੰ ਸੱਦ ਲੈਣਾ ਜੀ।
ਆਇਆ ਕੀ ਲੈਣਾ? ਮ- ਮਨੁੱਖੀ ਅਧਿਕਾਰ ਵਾਲੇ ਕਹਿੰਦੇ ਕੰਮ ਨਾ ਕਰ।
ਆ, ਮਨੁੱਖੀ ਅਧਿਕਾਰ ਉਹ ਆਂਦੇ ਵੀ ਜੇ ਤੁਸੀਂ ਆਪਣੇ ਬੱਚਿਆਂ ਤੇ ਲੋਡ ਨਹੀਂ ਪਾ ਸਕਦੇ।
ਲੋੜ ਉਹ ਸੋਲਾਂ ਸਾਲ ਦੀ ਉਮਰ ਦਾ ਹੁੰਦਾ, ਬਾਅਦ ਚ ਪਾ ਲਈਦਾ।
ਐਵੇਂ ਬਾਅਦ ਚ ਪਾ ਲਈਦਾ ਲੋਡ ਏਦਾਂ ਹੀ।
ਆਹਾ, ਹੁਣ ਹੁਣ ਤਾਂ ਹੋਇਆ ਵਾ ਤੀਹਾਂ ਦਾ।
ਮੈਂ ਮੇਰੀ ਗੱਲ ਸੁਣੋ, ਜੇ ਜ਼ਿਆਦਾ ਲੋਡ ਪਾਓਗੇ ਨਾ ਤੇ ਮੈਂ ਸਪਰੇਅ ਦੂਜੀ ਕਰ ਦੇਣੀ ਜੀ, Round up.
ਹੈਂ, ਕਿਹੜੀ? ਤੇ ਤੈਨੂੰ ਭਾਈਆਂ ਨੂੰ ਰਾਹ ਨਾ ਲੱਭੂਗਾ, ਧੱਫੜ ਵੀ ਵੇਖੇ ਤੇਰੇ ਕਿੱਦਾਂ ਪੈਂਦੇ।
ਮੈਂ ਮੈਂ ਪੂਰੀ ਰਾਉਂਡ ਅਪ ਵੇਖਿਓ, ਆਪਾਂ ਫਿਰ ਨਵੀਂ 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 ਜ- ਨਵੀਂ ਜਿੰਸ ਲਾਵਾਂਗੇ।
ਉਹ ਤੂੰ ਕਰਨਾ ਕਿ ਉਹ ਗ- ਗੱਲਾਂ ਕਰੀ ਜਾਣੇ ਤੂੰ। ਜਿੰਸ ਨਹੀਂ ਪਹਿਲੀ ਕਰਦਾ ਤਾਂ ਦਸ ਹਜ਼ਾਰ ਰੁਪਈਆ ਖਰਚਾ ਤੈਨੂੰ ਜਿੰਸ ਦੀ ਲੱਗੀ ਆ।
ਯਾਰ ਦਸ ਹਜ਼ਾਰ ਉੱਤੇ ਖਰਚ ਲਿਆ ਮੇਰੇ ਤੇ।
ਉਹ ਜਾ ਤੇਰਾ ਜਾ ਮਸਤਾਨੇ ਆ ਜਾ, ਤੈਨੂੰ ਦੱਸਾਂ ਗੱਲ।
ਦੋ ਮਸਤਾਨਾ ਆਹ ਮਸਤਾਨਾ ਤੇ ਆਪੇ ਆਪਣਾ ਝੱਗਾ।
ਉਹ ਤੂੰ ਜਾਣਾ ਕਿ ਦੂਜੀ ਦਾ ਜਾਣਾ ਹੀ।
ਯਾਰ ਤੇ ਬਾਹ ਕੀ ਗੱਲ ਦੱਸ ਵੀ ਆ ਯਾਰ ਮੇਰੇ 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 ਕਰਮਾਂ 'ਚ ਬੇਇੱਜ਼ਤੀ ਰਹਿ ਗਈ ਦੱਸ।
ਆ ਕੀ ਗੱਲ?
ਆ
ਉਹ ਤੈਨੂੰ ਖਰੋਟ ਮਿਲਣੇ ਆ।
ਆ ਕਰੋ ਕਰੋਟ ਕੋਈ ਨਹੀਂ ਮਿਲਣਗੇ, ਆ ਲੈਣ ਦਿਓ ਮੇਰਾ ਟਾਈਮ,
ਉਹ ਤੂੰ ਚੱਲ ਜਾ, ਧੀ ਬ- ਬੁੜੀਆ ਵੱਜਣੀ ਤੇਰੇ। ਆਹਾ।
ਆ ਲੈ ਆ ਲੈਣ ਦਿਓ ਟਾਈਮ ਮੇਰਾ, ਕੋਈ ਨਹੀਂ। ਹੁਣ ਟੀਮ ਤੇਰਾ ਭਲਾ ਜੇ ਓਏ ਤੇ ਹੁਣ ਟੀਮਾਂ ਹੁਣ ਟੀਮਾਂ ਹੁਣ ਟੀਮਾਂ ਮਾਰਦਾ ਜੇ, ਵੇਖ ਲਓ।
ਉਹ ਭਲਾ ਭੁਲਾ ਕੋਈ ਨਹੀਂ ਤੂੰ।
ਇਹ ਸਰਦਾਰ ਇਹ ਸਰਦਾਰ ਨਹੀਂ ਟਲ ਸਕਦਾ, ਨਾ ਇਹਨੂੰ ਕੋਈ ਸਰਦਾਰ ਨੂੰ ਸਮਝਾ ਹੀ ਸਕਦਾ। ਇਹ ਸਰਦਾਰ ਆਪਣੀ ਮਨਾਈਆਂ ਕਰਦਾ, ਇਹ ਆਪਣੀ ਮਰਜ਼ੀ ਦਾ ਮਾਲਕ ਬਣਿਆ ਫਿਰਦਾ ਸਰਦਾਰ। ਡੀਸੀ ਪੈਲੀਆਂ ਦਾ ਡੀਸੀ ਲੱਗਾ ਏ।